ਕਪੂਰਥਲਾ ਬਾਊਪੁਰ ਪਿੰਡ, ਜਿੱਥੋਂ ਬੰਨ੍ਹ ਟੁੱਟਿਆ ਹੈਗਾ, ਸੁਲਤਾਨਪੁਰ ਲੋਧੀ ਦਾ ਏਰੀਆ ਦੇਖੋ, ਲਗਭਗ 16 ਤੋਂ 17 ਪਿੰਡ ਜਿਹੜੇ ਉਹ ਡੁੱਬ ਗਏ ਆ। ਬਿਆਸ ਦਰਿਆ ਦਾ ਬੰਨ੍ਹ ਐਸ ਸਾਈਡ ਤੋਂ ਟੁੱਟਿਆ ਆ। ਸਾਰੀ ਰੈਸਕਿਊ ਟੀਮਾਂ ਹੈਗੀਆਂ, ਖਾਲਸਾ ਏਡ ਵਾਲੇ ਹੈਗੇ ਆ, ਬਾਬਾ ਸਰਹਾਲੀ ਸਾਹਿਬ ਵਾਲੇ ਹੈਗੇ ਆ। ਇਹ ਪਸ਼ੂਆਂ ਦੇ ਲਈ ਚਾਰਾ ਚੂਰਾ ਜਿਹੜਾ ਉਹ ਭੇਜ ਰਹੇ ਆ, ਕਿਉਂਕਿ ਬਹੁਤ ਸਾਰੇ ਲੋਕ ਉੱਥੇ ਹੀ ਫਸੇ ਆ ਇਹਨਾਂ ਪਿੰਡਾਂ ਦੇ ਵਿੱਚ, ਕਿਉਂਕਿ ਲੋਕ ਕੱਢ ਨਹੀਂ ਸਕੇ ਪਸ਼ੂਆਂ ਨੂੰ, ਤੇ ਉਹਨਾਂ ਦੇ ਲਈ ਚਾਰਾ ਚੂਰਾ, ਕਿਸ਼ਤੀਆਂ ਦੇ ਨਾਲ ਖਲ ਤੇ ਖਾਣ ਦੀਆਂ ਰਸਦਾਂ ਉਹ ਸਾਰੀਆਂ ਪਹੁੰਚਾਈਆਂ ਜਾਂਦੀਆਂ। ਆਹ ਰੋਡ ਤੇ ਸਾਰਾ ਪਾਣੀ ਪਾਣੀ। ਜਿੱਥੋਂ ਤੱਕ ਨਿਗਾਹ ਮਾਰੋਗੇ, ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਊਗਾ। ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ, ਝੋਨੇ ਝੂਨੇ ਲੱਗੇ ਸੀਗੇ ਦੋਨਾਂ ਸਾਈਡ ਤੇ, ਸਾਰਾ ਕੁਝ ਤਬਾਹ ਹੋ ਗਿਆ। ਤੇ ਬੰਨ੍ਹ ਅਜੇ ਨਹੀਂ ਬੱਝਿਆ ਹੈਗਾ, ਹਫ਼ਤਾ ਹੋ ਗਿਆ।